ਲੁੱਡਣ ਦਾ ਡਰ ਕੇ ਕਹਿਣਾ। ਕਰਮਾਂ ਵਾਲਿਆ ਸ਼ੋਰ ਪਰਦੇਸੀਆ ਓਏ, ਤੇਰਾ ਆਖਿਆ ਨਹੀਂ ਪਰਵਾਨ ਮੀਆਂ। ਅਸਾਂ ਵਾਸਤੇ ਕਹਿਰ ਦਾ ਮੂਲ ਜੱਟੀ, ਨਾਲ ਖੌਫ ਦੇ ਸੁੱਕਦੀ ਜਾਨ ਮੀਆਂ। ਸਾਥੋਂ ਹੁਕਮ ਅਦੂਲੀਆਂ ਹੋਣੀਆਂ ਨਾ, ਚੱਲੇ ਡਾਢਿਆਂ ਨਾਲ ਨਾ ਤਾਣ ਮੀਆਂ। ਛੋਰੀ ਬੜੀ ਸੁਭਾਅ ਦੀ ਅੱਥਰੀ ਏ, ਮਿੱਠਾ ਬੋਲ ਨਾ ਵਿੱਚ ਜ਼ੁਬਾਨ ਮੀਆਂ। ਟਾਲ ਟੋਕ ਨਾ ਸਕਦਾ ਕੋਈ ਉਹਨੂੰ, ਗੁੱਸਾ ਉਸ ਦਾ ਕਹਿਰ ਤੂਫਾਨ ਮੀਆਂ। ਉੱਤੋਂ ਘੋੜੀਆਂ ਬਾਗੀਆਂ ਫਿਰੇ ਪਾਉਂਦੀ, ਲੜਦੀ ਚੁੱਕ ਕੇ ਤੀਰ ਕਮਾਨ ਮੀਆਂ। ਉਹਦਾ ਰਾਜ ਹੈ ਝੰਗ ਦੇ ਵੇਲਿਆਂ ਤੇ, ਡਰਦੇ ਕੰਬਦੇ ਜ਼ਿਮੀਂ ਅਸਮਾਨ ਮੀਆਂ। ਕਾਹਨੂੰ ਉਸ ਪਲੰਗ ਦੇ ਵੱਲ ਵੇਖਾਂ, ਮੈਨੂੰ ਚਾਹੀਦੇ ਅਜੇ ਪਰਾਨ ਮੀਆਂ। ਵਿੱਚ ਕਾਲਜੇ ਸ਼ੌਕ ਨੂੰ ਨੱਪ ਲਈਏ, ਕਰੀਏ ਕੰਮ ਨਾ ਵਾਂਗ ਨਦਾਨ ਮੀਆਂ। ਸਾਡੇ ਹੱਡੀਆਂ ਧੁਖ ਧੁਖੀ ਲਾਏ ਜਿਹੜਾ, ਕਾਹਨੂੰ ਪਾਲੀਏ ਉਹ ਅਰਮਾਨ ਮੀਆਂ। ਤੈਨੂੰ ਕੰਮ ਦੀ ਗੱਲ ਸਮਝਾ ਛੱਡੀ, ਕੀਤਾ ਨਹੀਂ ਇਹ ਕੋਈ ਅਹਿਸਾਨ ਮੀਆਂ। ਮਾਲਕ ਆਪਣੇ ਦਿਲ ਦਾ ਤੂੰ ਅੱਗੋਂ, ਸੋਚ ਆਪਣਾ ਨਫਾ ਨੁਕਸਾਨ ਮੀਆਂ। ਖਹਿੜੇ ਪਏ ਨਾ ਬੇੜੀਆਂ ਵਾਲਿਆਂ ਦੇ, ਖੇਹ ਹੋਰ ਥਾਂ ਜਾ ਕੇ ਛਾਣ ਮੀਆਂ। ਆਪੋ ਧਾਪੀਆਂ ਵਿੱਚ ਜਹਾਨ ਪਈਆਂ, ਪਛੜ ਗਏ ਨੂੰ ਫੜੇ ਸ਼ੈਤਾਨ ਮੀਆਂ, ਪਛੜ ਗਏ ਨੂੰ ਫੜੇ ਸ਼ੈਤਾਨ ਮੀਆਂ।